ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਪਾਪੀ ਅਤੇ ਭਲੇ ਲੋਕਾਂ ਦਾ ਭਲਾ ਕਰਦੇ ਕਰਦੇ ਇੱਕ ਦਿਨ ਪੰਜਾਬ ਆਏ। ਪੰਜਾਬ ਆਣ ਕੇ ਗੁਰੂ ਜੀ ਨੇ ਨਦੀ ਕੰਢੇ ਆਪਣਾ ਡੇਰਾ ਲਾਇਆ। ਜਿਸ ਇਲਾਕੇ ਵਿੱਚ ਗੁਰੂ ਜੀ ਨੇ ਆਪਣਾ ਡੇਰਾ ਲਾਇਆ ਸੀ, ਉਸ ਇਲਾਕੇ ਵਿੱਚ ਇੱਕ ਦੋਦੇ ਨਾਮ ਦਾ ਜ਼ਿਮੀਂਦਾਰ ਰਹਿੰਦਾ ਸੀ। ਉਸ ਇਲਾਕੇ ਵਿੱਚ ਸਭ ਤੋਂ ਜ਼ਿਆਦਾ ਪਸ਼ੂ ਉਸ ਦੇ ਕੋਲ ਸਨ। ਦੋਦੇ ਕੋਲ ਪਸ਼ੂ ਜ਼ਿਆਦਾ ਹੋਣ ਕਰਕੇ ਉਸ ਇਲਾਕੇ ਵਿੱਚ ਦੁੱਧ ਵੀ ਸਭ ਤੋਂ ਜ਼ਿਆਦਾ ਉਸ ਦੇ ਕੋਲ ਹੀ ਸੀ। ਲੋਕ ਦੂਰੋਂ ਦੂਰੋਂ ਆ ਕੇ ਉਸ ਦੇ ਕੋਲੋਂ ਦੁੱਧ ਲੈ ਕੇ ਜਾਂਦੇ ਸਨ। ਇੱਕ ਦਿਨ ਦੋਦੇ ਦੀ ਘਰਵਾਲੀ ਨੂੰ ਕਿਸੇ ਨੇ ਆਣ ਕੇ ਦੱਸਿਆ ਕਿ ਕੋਈ ਨਦੀ ਕੰਢੇ ਕੋਈ ਸਾਧੂ ਸੰਤ ਆਏ ਹੋਏ ਹਨ ਅਤੇ ਉਹ ਬਹੁਤ ਹੀ ਕਰਨੀ ਵਾਲੇ ਸੰਤ ਹਨ। ਦੋਦੇ ਦੀ ਘਰਵਾਲੀ ਉਸ ਦੀ ਗੱਲ ਸੁਣ ਕੇ ਉਸ ਨਦੀ ਦੇ ਕੰਢੇ ਜਾ ਪਹੁੰਚੇ, ਜਿੱਥੇ ਗੁਰੂ ਜੀ ਨੇ ਡੇਰਾ ਲਾਇਆ ਹੋਇਆ ਸੀ। ਦੋਦੇ ਦੀ ਘਰਵਾਲੀ ਗੁਰੂ ਜੀ ਦੇ ਸਾਹਮਣੇ ਜਾ ਕੇ ਬੈਠ ਗਈ ਅਤੇ ਬੜੇ ਆਨੰਦ ਨਾਲ ਸ਼ਬਦ ਕੀਰਤਨ ਸੁਣਨ ਲੱਗੀ। ਦੋਦੇ ਦੀ ਘਰਵਾਲੀ ਨੂੰ ਸ਼ਬਦ ਕੀਰਤਨ ਸੁਣ ਕੇ ਬਹੁਤ ਹੀ ਸਕੂਨ ਮਿਲਿਆ ਤੇ ਜਦੋਂ ਸ਼ਬਦ ਕੀਰਤਨ ਸਮਾਪਤ ਹੋਇਆ, ਦੋਦੇ ਦੀ ਘਰਵਾਲੀ ਨੇ ਸ਼ਬਦ ਕੀਰਤਨ ਅਤੇ ਉਪਦੇਸ਼ ਸੁਣ ਕੇ ਗੁਰੂ ਜੀ ਨੂੰ ਕਿਹਾ ਕਿ ਗੁਰੂ ਜੀ, ਮੈਨੂੰ ਆਪ ਜੀ ਦਾ ਸ਼ਬਦ ਕੀਰਤਨ ਅਤੇ ਉਪਦੇਸ਼ ਸੁਣ ਕੇ ਬਹੁਤ ਹੀ ਸਕੂਨ ਮਿਲਿਆ ਹੈ। ਇਸ ਕਰਕੇ ਮੈਂ ਰੋਜ਼ਾਨਾ ਹੀ ਆਪ ਜੀ ਕੋਲ ਸ਼ਬਦ ਕੀਰਤਨ ਸੁਣਨ ਆਇਆ ਕਰੂੰਗੀ। ਇਸ ਕਰਕੇ ਦੋਦੇ ਦੀ ਘਰਵਾਲੀ ਰੋਜ਼ਾਨਾ ਹੀ ਗੁਰੂ ਜੀ ਵਾਸਤੇ ਦੁੱਧ ਲੈ ਕੇ ਆਉਂਦੀ ਹੁੰਦੀ ਸੀ ਅਤੇ ਗੁਰੂ ਜੀ ਪਾਸ ਬੈਠ ਕੇ ਸ਼ਬਦ ਕੀਰਤਨ ਸੁਣਦੀ ਹੁੰਦੀ ਸੀ। ਇੱਕ ਦਿਨ ਦੋਦੇ ਨੂੰ ਕਿਸੇ ਨੇ ਆਣ ਕੇ ਦੱਸਿਆ ਕਿ ਤੇਰੀ ਪਤਨੀ ਰੋਜ਼ਾਨਾ ਹੀ ਉਸ ਸੰਤ ਨੂੰ ਮਿਲਣ ਜਾਂਦੀ ਹੈ ਅਤੇ ਉਸ ਦੇ ਵਾਸਤੇ ਦੁੱਧ ਲੈ ਕੇ ਜਾਂਦੀ ਹੈ। ਦੋਦੇ ਨੂੰ ਆਪਣੀ ਘਰਵਾਲੀ ਉੱਤੇ ਸ਼ੱਕ ਹੋ ਜਾਂਦਾ ਹੈ ਅਤੇ ਉਹ ਆਪਣੀ ਪਤਨੀ ਦੇ ਪਿੱਛੇ-ਪਿੱਛੇ ਉਸ ਥਾਂ ਤੇ ਪਹੁੰਚ ਜਾਂਦਾ ਹੈ ਜਿੱਥੇ ਗੁਰੂ ਜੀ ਨੇ ਡੇਰੇ ਲਾਏ ਹੁੰਦੇ ਹਨ। ਦੋਦੇ ਦੀ ਘਰਵਾਲੀ ਗੁਰੂ ਜੀ ਸਾਹਮਣੇ ਬੈਠ ਜਾਂਦੀ ਹੈ ਅਤੇ ਦੋਦਾ ਇੱਕ ਦਰਖਤ ਦੇ ਓਹਲੇ ਲੁਕ ਜਾਂਦਾ ਹੈ। ਦੋਦੇ ਦੀ ਘਰਵਾਲੀ ਨੂੰ ਨਹੀਂ ਪਤਾ ਹੁੰਦਾ ਕਿ ਉਸ ਦਾ ਪਤੀ ਦੋਦਾ ਉਸ ਦੇ ਪਿੱਛੇ ਲੁਕ ਕੇ ਆਇਆ ਹੈ। ਦੋਦੇ ਦੀ ਘਰਵਾਲੀ ਬਹੁਤ ਹੀ ਆਨੰਦ ਨਾਲ ਸ਼ਬਦ ਕੀਰਤਨ ਸੁਣਦੀ ਹੈ ਅਤੇ ਜਦੋਂ ਸ਼ਬਦ ਕੀਰਤਨ ਸਮਾਪਤ ਹੋ ਜਾਂਦਾ ਹੈ ਤਾਂ ਦੋਦੇ ਦੀ ਘਰਵਾਲੀ ਦੁੱਧ ਦਾ ਡੋਲੂ ਗੁਰੂ ਜੀ ਦੇ ਸਾਹਮਣੇ ਰੱਖ ਦਿੰਦੀ ਹੈ ਅਤੇ ਗੁਰੂ ਜੀ ਨੂੰ ਕਹਿੰਦੀ ਹੈ ਕਿ ਗੁਰੂ ਜੀ, ਦੁੱਧ ਛਕ ਲਓ। ਜਦੋਂ ਗੁਰੂ ਜੀ ਦੁੱਧ ਛਕਣ ਲੱਗਦੇ ਹਨ ਤਾਂ ਗੁਰੂ ਜੀ ਨੂੰ ਪਤਾ ਲੱਗ ਜਾਂਦਾ ਹੈ ਕਿ ਦਰਖਤ ਦੇ ਓਹਲੇ ਦੋਦਾ ਖੜਾ ਹੈ, ਕਿਉਂਕਿ ਗੁਰੂ ਜੀ ਅੰਤਰਜਾਮੀ ਸਨ, ਉਹਨਾਂ ਨੂੰ ਸਭ ਕੁਝ ਪਤਾ ਸੀ। ਜਦੋਂ ਗੁਰੂ ਜੀ ਦੁੱਧ ਛਕਣ ਲੱਗਦੇ ਹਨ ਤਾਂ ਦੋਦੇ ਨੂੰ ਕਹਿੰਦੇ ਹਨ ਕਿ ਭਾਈ, ਦਰਖਤ ਦੇ ਪਿੱਛੇ ਕਿਉਂ ਖੜਾ ਹੈ? ਆ ਜਾ, ਆ ਕੇ ਦੁੱਧ ਛਕ ਲੈ। ਗੁਰੂ ਜੀ ਦੀ ਇਹ ਗੱਲ ਸੁਣ ਕੇ ਦੋਦਾ ਬਹੁਤ ਹੈਰਾਨ ਹੁੰਦਾ ਹੈ ਕਿ ਗੁਰੂ ਜੀ ਨੂੰ ਕਿਵੇਂ ਪਤਾ ਲੱਗ ਗਿਆ ਕਿ ਮੈਂ ਇੱਕ ਦਰਖਤ ਦੇ ਪਿੱਛੇ ਲੁਕਿਆ ਹੋਇਆ ਹਾਂ।
ਉਸ ਨੂੰ ਬਹੁਤ ਸ਼ਰਮ ਆਉਂਦੀ ਹੈ ਅਤੇ ਉਹ ਸ਼ਰਮ ਵਿੱਚ ਅੱਖਾਂ ਨੀਵੀਆਂ ਕਰ ਲੈਂਦਾ ਹੈ ਅਤੇ ਗੁਰੂ ਜੀ ਕੋਲ ਆ ਜਾਂਦਾ ਹੈ। ਗੁਰੂ ਜੀ ਉਸ ਨੂੰ ਕਹਿੰਦੇ ਹਨ ਕਿ ਭਾਈ, ਦੁੱਧ ਛਕ ਲੈ। ਗੁਰੂ ਜੀ ਦੀ ਇਹ ਗੱਲ ਸੁਣ ਕੇ ਦੋਦਾ ਗੁਰੂ ਜੀ ਨੂੰ ਕਹਿੰਦਾ ਹੈ ਕਿ ਇਹ ਸਾਡਾ ਹੀ ਦੁੱਧ ਹੈ, ਇਸ ਕਰਕੇ ਮੈਂ ਤਾਂ ਛਕਦਾ ਹੀ ਰਹਿੰਦਾ ਹਾਂ, ਤੁਸੀਂ ਛਕ ਲਓ। ਗੁਰੂ ਜੀ ਦੋਦੇ ਦੀ ਇਹ ਗੱਲ ਸੁਣ ਕੇ ਮੁਸਕਰਾਉਂਦੇ ਹਨ। ਗੁਰੂ ਜੀ ਦੋਦੇ ਨੂੰ ਕਹਿੰਦੇ ਹਨ ਕਿ ਭਾਈ, ਸਾਨੂੰ ਇਸ ਗੜਵੇ ਵਿੱਚ ਥੋੜ੍ਹਾ ਜਿਹਾ ਪਾਣੀ ਲਿਆ ਕੇ ਦੇ। ਦੋਦਾ ਗੁਰੂ ਜੀ ਤੋਂ ਗੜਵਾ ਫੜ ਕੇ ਪਾਣੀ ਲੈਣ ਚਲਾ ਜਾਂਦਾ ਹੈ ਅਤੇ ਇੱਕ ਨਦੀ ਉੱਤੇ ਪਹੁੰਚ ਜਾਂਦਾ ਹੈ ਤੇ ਜਦੋਂ ਉੱਥੇ ਜਾ ਕੇ ਨਦੀ ਵਿੱਚ ਦੇਖਦਾ ਹੈ ਤਾਂ ਬਹੁਤ ਹੈਰਾਨ ਹੁੰਦਾ ਹੈ, ਕਿਉਂਕਿ ਉਸ ਨਦੀ ਵਿੱਚ ਪਾਣੀ ਦੀ ਥਾਂ ਤੇ ਦੁੱਧ ਵਹਿ ਰਿਹਾ ਹੁੰਦਾ ਹੈ। ਇਸ ਤਰ੍ਹਾਂ ਦੋਦਾ ਇੱਕ ਦੋ ਥਾਵਾਂ ਤੇ ਹੋਰ ਜਾਂਦਾ ਹੈ, ਪਰ ਉੱਥੇ ਵੀ ਉਸ ਨੂੰ ਦੁੱਧ ਹੀ ਦਿਖਾਈ ਦਿੰਦਾ ਹੈ। ਜਦੋਂ ਦੋਦੇ ਨੂੰ ਕਿਸੇ ਵੀ ਥਾਂ ਤੋਂ ਪਾਣੀ ਨਹੀਂ ਮਿਲਦਾ ਤਾਂ ਉਹ ਵਾਪਸ ਗੁਰੂ ਜੀ ਕੋਲ ਆ ਜਾਂਦਾ ਹੈ ਅਤੇ ਗੁਰੂ ਜੀ ਨੂੰ ਕਹਿੰਦਾ ਹੈ ਕਿ ਮੈਂ ਜਿੱਥੇ ਵੀ ਜਾਂਦਾ ਹਾਂ, ਮੈਨੂੰ ਦੁੱਧ ਹੀ ਦਿਖਾਈ ਦੇ ਰਿਹਾ ਹੈ। ਦੋਦੇ ਦੀ ਇਹ ਗੱਲ ਸੁਣ ਕੇ ਗੁਰੂ ਜੀ ਮੁਸਕਰਾਏ ਅਤੇ ਕਿਹਾ ਕਿ ਭਾਈ, ਥੋੜ੍ਹੀ ਦੇਰ ਪਹਿਲਾਂ ਤਾਂ ਤੁਸੀਂ ਕਿਹਾ ਸੀ ਕਿ ਇਹ ਦੁੱਧ ਤੁਹਾਡਾ ਹੈ। ਗੁਰੂ ਜੀ ਦੋਦੇ ਨੂੰ ਸਮਝਾਉਂਦੇ ਹਨ ਕਿ ਭਾਈ, ਇਸ ਦੁਨੀਆ ਤੇ ਸਾਡਾ ਕੁਝ ਵੀ ਨਹੀਂ ਹੈ, ਜੋ ਕੁਝ ਵੀ ਹੈ ਉਸ ਪਰਮਾਤਮਾ ਦਾ ਹੈ। ਉਸ ਪਰਮਾਤਮਾ ਨੇ ਸਾਨੂੰ ਇਹ ਚੀਜ਼ਾਂ ਵਰਤਣ ਵਾਸਤੇ ਦਿੱਤੀਆਂ ਹਨ। ਅਸੀਂ ਇਸ ਦੁਨੀਆ ਤੇ ਆ ਕੇ ਦੁੱਧ, ਧਨ, ਦੌਲਤ, ਰਿਜ਼ਕ ਜੋ ਵੀ ਕੁਝ ਕਰਦੇ ਹਾਂ, ਉਹ ਇੱਥੇ ਹੀ ਰਹਿ ਜਾਂਦਾ ਹੈ। ਨਾਲ ਅਸੀਂ ਕੁਝ ਵੀ ਨਹੀਂ ਲੈ ਕੇ ਜਾਂਦੇ। ਨਾਲ ਸਾਡੇ ਸਿਰਫ ਪੁੰਨ ਦਾਨ ਅਤੇ ਧਰਮ ਕਰਮ ਜਾਂਦੇ ਹਨ। ਇਸ ਕਰਕੇ ਸਾਨੂੰ ਵੱਧ ਤੋਂ ਵੱਧ ਪੁੰਨ ਦਾਨ ਕਰਨਾ ਚਾਹੀਦਾ ਹੈ ਅਤੇ ਚੰਗੇ ਕਰਮ ਕਰਨੇ ਚਾਹੀਦੇ ਹਨ, ਜੋ ਉਸ ਪਰਮਾਤਮਾ ਦੀ ਦਰਗਾਹ ਵਿੱਚ ਸਾਡੇ ਨਾਲ ਜਾ ਸਕਣ। ਇਸ ਤਰ੍ਹਾਂ ਗੁਰੂ ਜੀ ਨੇ ਭਾਈ ਦੋਦੇ ਨੂੰ ਸਮਝਾਇਆ ਕਿ ਸਾਨੂੰ ਵੱਧ ਤੋਂ ਵੱਧ ਸੇਵਾ ਸਿਮਰਨ, ਪੁੰਨ ਦਾਨ ਅਤੇ ਨੇਕ ਕਮਾਈ ਕਰਨੀ ਚਾਹੀਦੀ ਹੈ, ਜੋ ਸਾਡੇ ਨਾਲ ਉਸ ਪਰਮਾਤਮਾ ਦੀ ਦਰਗਾਹ ਵਿੱਚ ਨਾਲ ਜਾਂਦੀ ਹੈ। ਗੁਰੂ ਦੀਆਂ ਇਹ ਗੱਲਾਂ ਸੁਣ ਕੇ ਭਾਈ ਦੋਦਾ ਗੁਰੂ ਜੀ ਦੇ ਚਰਨਾਂ ਵਿੱਚ ਡਿੱਗ ਪਿਆ ਅਤੇ ਆਪਣੇ ਦੋਨੋਂ ਹੱਥ ਜੋੜ ਕੇ ਗੁਰੂ ਜੀ ਨੂੰ ਬੇਨਤੀ ਕਰਨ ਲੱਗਾ ਕਿ ਮੈਥੋਂ ਬਹੁਤ ਵੱਡੀ ਭੁੱਲ ਹੋ ਗਈ ਹੈ, ਮੈਨੂੰ ਬਖਸ਼ ਦਿਓ। ਗੁਰੂ ਜੀ ਦੇ ਆਸ਼ੀਰਵਾਦ ਨਾਲ ਭਾਈ ਦੋਦਾ ਅਤੇ ਉਸ ਦੀ ਪਤਨੀ ਦੀ ਜ਼ਿੰਦਗੀ ਬਦਲ ਜਾਂਦੀ ਹੈ। ਉਸ ਦਿਨ ਤੋਂ ਬਾਅਦ ਭਾਈ ਦੋਦਾ ਅਤੇ ਉਸ ਦੀ ਪਤਨੀ ਗੁਰੂ ਜੀ ਦੇ ਉਪਦੇਸ਼ ਅਨੁਸਾਰ ਆਪਣੀ ਜ਼ਿੰਦਗੀ ਜਿਉਣ ਲੱਗਦੇ ਹਨ ਤੇ ਆਪਣੀ ਜ਼ਿੰਦਗੀ ਸਫਲ ਬਣਾਉਂਦੇ ਹਨ।
ਪਿਆਰੀ ਸਾਧ ਸੰਗਤ ਜੀ, ਇਸ ਸਾਖੀ ਤੋਂ ਸਾਨੂੰ ਇਹੀ ਸਿੱਖਣ ਨੂੰ ਮਿਲਦਾ ਹੈ ਕਿ ਸਾਨੂੰ ਉਸ ਪਰਮਾਤਮਾ ਨੇ ਜੋ ਕੁਝ ਵੀ ਦਿੱਤਾ ਹੋਇਆ ਹੈ, ਉਹ ਸਿਰਫ ਸਾਨੂੰ ਵਰਤਣ ਵਾਸਤੇ ਦਿੱਤਾ ਹੋਇਆ ਹੈ। ਇਸ ਕਰਕੇ ਸਾਨੂੰ ਵੱਧ ਤੋਂ ਵੱਧ ਦਾਨ ਪੁੰਨ ਅਤੇ ਨੇਕ ਕਮਾਈ ਕਰਨੀ ਚਾਹੀਦੀ ਹੈ, ਜੋ ਉਸ ਪਰਮਾਤਮਾ ਦੀ ਦਰਗਾਹ ਵਿੱਚ ਪ੍ਰਵਾਨ ਹੁੰਦੀ ਹੈ। ਸੋ ਪਿਆਰੇ ਸਾਧ ਸੰਗਤ ਜੀ, ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਸਾਨੂੰ ਕਮੈਂਟ ਵਿੱਚ ਜ਼ਰੂਰ ਦੱਸਣਾ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਅਤੇ ਸ਼ੇਅਰ ਕਰ ਦੇਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।